ਮੁੱਖ ਮੰਤਰੀ ਹੈਲਪਲਾਈਨ ਤੇ ਰਿਸ਼ਵਤ ਦੀ ਸ਼ਿਕਾਇਤ ਦੇਣ ਤੋਂ ਬਾਅਦ ਲੰਮੇ ਸਮੇਂ ਤੱਕ ਨਹੀਂ ਹੋ ਰਹੀ ਕਾਰਵਾਈ, ਗੋਨਿਆਣਾ ਨਿਵਾਸੀ ਵਿਅਕਤੀ ਦੇ ਵੱਲੋਂ ਲਗਾਏ ਗਏ ਦੋਸ਼। ਦੱਸ ਦਈਏ ਕਿ ਗੋਨਿਆਣਾ ਮੰਡੀ ਨਿਵਾਸੀ ਇੱਕ ਵਿਅਕਤੀ ਦੇ ਵੱਲੋਂ ਸੀਐਮ ਹੈਲਪਲਾਈਨ ਦੇ ਉੱਪਰ ਇੱਕ ਰਿਸ਼ਵਤ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਤੇ ਉਸਨੇ ਦੱਸਿਆ ਕਿ ਉਸ ਦੇ ਵਿਜੀਲੈਂਸ ਦੇ ਵਿੱਚ ਬਿਆਨ ਵੀ ਦਰਜ ਕੀਤੇ ਗਏ ਹਨ ਅਤੇ ਉਸ ਦੇ ਨਾਲ ਹੀ ਗਵਾਹਾਂ ਦੇ ਵੀ ਬਿਆਨ ਦਰਜ ਕੀਤੇ ਗਏ ਹਨ, ਪਰ ਦੀਵਾਲੀ ਦੇ ਨਜ਼ਦੀਕ ਦੀ ਇਹ ਗੱਲ ਹੋਣ ਦੇ ਬਾਵਜੂਦ ਹੁਣ ਤੱਕ ਇਸ ਮਾਮਲੇ ਦੇ ਉੱਪਰ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ ਹੈ, ਜਿਸ ਕਾਰਨ ਵਿਅਕਤੀ ਦੇ ਵੱਲੋਂ ਰੋਸ ਜਤਾਉਂਦੇ ਹੋਏ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਹੈਲਪਲਾਈਨ ਨੰਬਰ ਜਾਰੀ ਕਰਨ ਦਾ ਕੀ ਫਾਇਦਾ ਹੈ ਫਿਰ, ਜੇਕਰ ਕੋਈ ਕਾਰਵਾਈ ਹੀ ਨਹੀਂ ਹੁੰਦੀ ਹੈ। ਪੂਰਾ ਮਾਮਲਾ ਤੁਹਾਨੂੰ ਸੁਣਵਾਉਂਦੇ ਹਾਂ ਉਕਤ ਵਿਅਕਤੀ ਦੀ ਹੀ ਜ਼ੁਬਾਨੀ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਇੱਕ ਤੁਸੀਂ ਪਿਛਲੇ ਦਿਨੀ ਸੀਐਮ ਨੰਬਰ ਜਿਹੜਾ ਐਂਟੀ ਕਰਪਸ਼ਨ ਦਾ ਹੈ, ਉਹਦੇ ਉੱਤੇ ਤੁਸੀਂ ਕੰਪਲੇਂਟ ਪਾਈ ਸੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਸਮਾਜ ਵਿੱਚ ਰਹਿ ਕੇ ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਕੰਮ ਕਰਦਾ ਆ ਰਿਹਾ ਹਾਂ। ਮੈਨੂੰ ਵੀ ਲੱਗਦਾ ਜੇ ਸਮਾਜ 'ਚ ਕੋਈ ਗਲਤ ਕੰਮ ਹੋ ਰਿਹਾ ਹੈ ਤਾਂ ਮੈਂ ਉਸ ਦੇ ਖਿਲਾਫ ਖੁੱਲ੍ਹ ਕੇ ਆਵਾਜ਼ ਉਠਾਉਂਦਾ। ਮੇਰੇ ਧਿਆਨ 'ਚ ਮਸਲਾ ਆਇਆ ਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਐਸ ਚੌਂਕੀ ਇੰਚਾਰਜ ਗੋਨਿਆਣਾ ਨੇ ਦੋ ਵਿਅਕਤੀ ਗੋਨਿਆਣਾ ਦੇ ਨਾਲ ਮਿਲ ਕੇ ਪੈਸੇ ਇਕੱਠੇ ਕੀਤੇ ਪਟਾਕੇ ਦੇ ਸਟਾਲਾਂ ਤੋਂ ਤੇ ਰਿਸ਼ਵਤ ਦੇ ਰੂਪ ਵਿੱਚ ਉਹ ਪ੍ਰਾਪਤ ਕੀਤੀ, ਜਿਸ ਦੀ ਵੀਡੀਓ ਮੇਰੇ ਕੋਲ ਪਹੁੰਚਣ ਤੋਂ ਬਾਅਦ ਮੈਂ ਉਸ ਦੀ ਸ਼ਿਕਾਇਤ ਭਗਵੰਤ ਮਾਨ ਦੇ ਐਂਟੀ ਕਰਪਸ਼ਨ ਨੰਬਰ ਤੇ ਪਾਈ, ਜੋ ਜਿਸ ਨੂੰ ਕਿ ਅੱਜ ਲਗਭਗ ਦਸ ਦਿਨ ਹੋ ਚੁੱਕੇ ਹਨ।
ਨਹੀਂ, ਉਹਦੇ ਉੱਤੇ ਕੋਈ ਕਾਰਵਾਈ ਹੋਈ ਜੀ?
ਮੇਰੀ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਬਠਿੰਡੇ ਵਿਜੀਲੈਂਸ ਦਫ਼ਤਰ ਵਿੱਚ ਮੇਰੇ ਬਿਆਨ ਦਰਜ ਹੋਏ ਹੈ ਤੇ ਮੇਰੇ ਸੁਣਨ ਮੁਤਾਬਕ ਜੋ ਦੋ ਗਵਾਹ ਵੀਡੀਓ ਵਿੱਚ ਦਿਖਾਈ ਦੇ ਰਹੇ ਹਨ, ਉਹਨਾਂ ਦੇ ਗ- ਅ, ਬਿਆਨ ਵੀ ਲਿਖੇ ਗਏ ਹਨ, ਪਰ ਇੰਨਾ ਲੰਮਾ ਸਮਾਂ ਬੀਤਣ ਬਾਅਦ ਵੀ ਕੋਈ ਕਾਰਵਾਈ ਅਮਲ ਵਿੱਚ ਹਾਲੇ ਤੱਕ ਨਹੀਂ ਲਿਆਂਦੀ ਗਈ।
ਭਰੋਸੇਯੋਗ ਸੂਤਰ ਇਹ ਕਹਿੰਦੇ ਆ ਵੀ ਗਵਾਹਾਂ ਨਾਲ ਰਲੀ ਮਿਲੀ ਹੋ ਗਈ, ਇਹ ਕੀ ਚੱਕਰ ਹੈ ਜੀ ਇਹ?
ਦੇਖੋ, ਸੁਣਨ ਵਿੱਚ ਤਾਂ ਮੈਨੂੰ ਵੀ ਆਇਆ ਹੈ ਕਿ ਗਵਾਹ ਨੂੰ
ਮ- ਵੀ ਮਕਰਾਇਆ ਗਿਆ ਹੈ ਜਾਂ ਕਿਵੇਂ ਹੈ ਇਹ?
ਮੁਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਗਵਾਹੀ ਮੁਕਰ ਰਹੇ ਹੈ ਜਾਂ ਨਹੀਂ, ਇਹ ਮੈਂ- ਮੈਨੂੰ ਬਾਰੇ ਪੂਰਾ ਨਹੀਂ ਪਤਾ।
ਹੋਰ ਕੀ ਕਹਿਣਾ ਚਾਹੁੰਦੇ ਆ ਤੁਸੀਂ ਇਸ ਬਾਰੇ?
ਮੈਂ ਤਾਂ ਇਹ ਚਾਹੁੰਦਾ ਕਿ ਭਗਵ- ਭਗਵੰਤ ਮਾਨ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਅਸੀਂ ਸਾਫ਼ ਸੁਥਰੀ ਸਰਕਾਰ ਚਲਾ ਰਹੇ ਹਾਂ, ਰਿਸ਼ਵਤ ਬੁਰੀ ਤਰ੍ਹਾਂ ਬੰਦ ਹੋਵੇਗੀ, ਪਰ ਮੈਨੂੰ ਨਹੀਂ ਲੱਗਦਾ ਇਹ ਇਸ ਤਰ੍ਹਾਂ ਕੁਝ ਹੋ ਰਿਹਾ ਹੈ।